ਨਾ ਮਸਜਿਦ ਦੀ ਨਾ ਮੰਦਰ ਦੀ ਕੋਈ ਗੱਲ ਸੁਣਾ ਦੇ ਅੰਦਰ ਦੀ, ਨਾ ਮਸਜਿਦ ਦੀ ਨਾ ਮੰਦਰ ਦੀ ਕੋਈ ਗੱਲ ਸੁਣਾ ਦੇ ਅੰਦਰ ਦੀ। ਓ ਵੇ ਛੱਲਾ ਛੱਲਾ ਇਹ ਛੱਲਾ। ਤੁਸੀਂ ਕੁਝ ਪੜ੍ਹਨਾ ਚਾਹੁੰਦੇ ਹੋ? ਮੋੜ ਕੇ ਦਰ ਦਾ, ਪਲੀਜ਼ ਇਹ ਵੀ ਕੁਝ ਕਹਿਣਾ ਚਾਹੁੰਦੇ ਆ?
ਇਹਦੀ ਆਵਾਜ਼ ਅਪ ਕਰਦੇ ਬੇਟਾ ਥੋੜੀ ਜੀ। ਜਿਨ੍ਹਾਂ ਦੇ ਹੱਥ ਤੰਦਰੁਸਤ ਹੈ, ਜ਼ੁਬਾਨ ਤੰਦਰੁਸਤ ਹੈ, ਜਿਨ੍ਹਾਂ ਨੇ ਰੌਲਾ ਪਾਉਣਾ ਹੈ ਜ਼ਿੰਦਗੀ 'ਚ, ਤਾਂ ਰੌਲੇ ਪਹਿਲਾਂ ਵੀ ਬਹੁਤ ਹੈ ਹੈਗੇ ਆ ਨਾ। ਇੱਕ ਵਾਰੀ ਸਿੱਧੇ ਹੱਥ ਉਠਾ ਕੇ, ਅੱਜ ਪੈਸੇ ਦੇ ਦੇ ਕੇ ਹੱਥ ਬੜੇ ਵਿਖਾਏ, ਅੱਜ ਉਹਨਾਂ ਨੂੰ ਹੱਥ ਵਿਖਾ ਦਈਏ, ਪੈਸੇ ਵੀ ਨਹੀਂ ਲੱਗਣੇ ਤੇ ਗੱਲ ਵੀ ਬਣ ਜਾਣੀ ਹੈ। ਤੇ ਇੱਕ ਵਾਰੀ ਪੂਰੇ ਹੱਥ ਉਠਾਓ ਜ਼ਰਾ। ਇਹਨਾਂ ਦੀ ਕੀ ਗੱਲਬਾਤ ਕਹਿਣੀ, ਰੂਹ ਵੀ ਚੰਗੀ ਹੈ, ਸ਼ਕਲ ਜਿੰਨੀ ਮਰਜ਼ੀ ਸੋਹਣੀ ਹੋਵੇ, ਅਕਲ ਸੋਹਣੀ ਹੋਣੀ ਚਾਹੀਦੀ ਹੈ। ਤੇ ਜਿਹਦੀ ਅਕਲ ਸੋਹਣੀ ਹੈ, ਕੱਪੜੇ ਸੋਹਣੇ ਪਾਉਣ ਨਾਲ ਨਹੀਂ, ਜਿਹੜਾ ਅੰਦਰੋਂ ਸੋਹਣਾ ਬਣ ਗਿਆ। ਮੇਰਾ ਰਹਿਣ ਜਿੰਨੇ ਜਣੇ ਤੁਸੀਂ ਆਏ ਹੋ, ਇੱਕ ਵਾਰੀ ਪੁਜਾਰੇ ਲਈ ਤਾੜੀਆਂ ਵਜਾ ਦਿਓ ਜ਼ਰਾ। ਇਹ ਪੁਜਾਰਾ ਨਹੀਂ, ਸੁਣ ਲਿਓ ਗੱਲ ਜ਼ਰਾ, ਇਹ ਪੁਜਾਰਾ ਨਹੀਂ, ਇਹ ਸਿਤਾਰਾ ਹੈ। ਇਹ ਪੁਜਾਰਾ ਨਹੀਂ, ਇਹ ਸਿਤਾਰਾ ਹੈ। ਲੋਕ ਐਵੇਂ ਕੁਝ ਕਹਿੰਦੇ ਆ, ਪਰ ਇਹ ਤਾਂ ਭਲਾ ਮਾਨਸ ਤੇ ਵਿਚਾਰਾ ਹੈ, ਇਹ ਪੁਜਾਰਾ ਹੈ। ਤੋ ਮੇਰਾ ਰਹਿਣ ਤੁਹਾਡੇ ਜੀਵਨ 'ਚ Kanwar Grewal ਜੀ ਐਸੀ ਕਿਰਪਾ, ਐਸਾ ਅੱਛਾ ਗਾਉਂਦੇ ਐ, ਰੂਹ ਖਿੜ ਜਾਂਦੀ ਇਹਨਾਂ ਨੂੰ ਸੁਣ ਕੇ। ਜ਼ਰੂਰ ਰੱਖੀ ਕੋਡ ਪੁੱਤ, ਤੁਸੀਂ ਵੀ ਲਓ ਇੱਕ ਮਾਈਕ। ਬਾਬਾ ਇੱਕ ਮਾਈਕ ਦੇ ਦੇ ਪੁੱਤ। ਮੌਜ ਵੇ ਬਾਬੇ ਦੀ, ਮੌਜ ਵੇ ਬਾਬੇ ਦੀ, ਹੋਵੇ ਤੂੰ ਮੌਜ ਮਨਾਈ ਜਾ ਦਰਨਾਨਾ। ਇਹ ਮੌਜ ਵੇ ਬਾਬੇ ਦੀ, ਹੋਵੇ ਤੂੰ ਮੌਜ ਮਨਾਈ ਜਾ। ਉਹ ਦਾਤਾ ਬਣ ਕੇ ਵੰਡਦਾ ਏ, ਤੂੰ ਮੰਗਤਾ ਬਣ ਕੇ ਖਾਈ ਜਾ।
ਬਾਬੇ ਨੂੰ ਮੰਨਣ ਦਾ ਤਾਂ ਫਾਇਦਾ ਜੇ ਬਾਬੇ ਦੀ ਮੰਨੋਗੇ ਤਾਂ। ਬੜਾ ਇਕੱਠ ਸੀ ਜੀ ਉੱਥੇ, ਜਿਹੜੇ ਲੈ ਕੇ ਜਾਣਗੇ ਉਹ ਅੰਦਰੋਂ ਜੁੜੇ ਹੁੰਦੇ ਆ। ਇੱਕ ਵਾਰੀ ਹੱਥ ਉਠਾ ਕੇ ਕਹਿ ਦਿਓ ਜਰਾ ਸਾਰੇ ਜਣੇ ਜਿਨ੍ਹਾਂ ਨੂੰ ਹੱਥ ਦਿੱਤੇ ਐ, ਬੋਲ ਬਾਂਕੇ ਬਿਹਾਰੀ ਲਾਲ ਕੀ। ਥੋੜੀ ਜੀ ਲੰਬੀ ਸਾਰੀ ਰਾਧੇ, ਅਸੀਂ ਵਰਿੰਦਾਵਨ ਚੱਲੇ ਆ, ਤੁਹਾਡੀ ਰਾਧੇ ਰਾਧੇ ਨਾਲ ਲੈ ਜਾਈਏ। ਉਠਾ ਕੇ ਹੱਥ ਕਹੋ ਜਰਾ ਜੈ ਜੈ ਸ਼੍ਰੀ ਰਾਧੇ। ਥੋੜੀ ਜੀ ਲੰਬੀ ਸਾਰੀ ਰਾਧੇ ਲੰਬੀ, ਜੈ ਜੈ ਸ਼੍ਰੀ ਰਾਧੇ। ਔਰ ਮੇਰਾ ਰਹਿਣ ਬਸ ਬੜਾ ਅੱਛਾ ਲੱਗਿਆ ਤੁਹਾਨੂੰ ਮਿਲੇ, ਪੁਜਾਰੇ ਨੂੰ ਮਿਲੇ। ਬਾਬਾ ਜੀ ਉਹ ਲਾਈਨ ਸੁਣਾ ਦਿਓ ਬਸ ਸਾਨੂੰ। ਅਰੇ ਦਵਾਰ ਪਾਲੋ ਕਨ੍ਹਈਆ ਸੇ ਕਹਿ ਦੋ ਕਿ ਦਰ ਪੇ ਸੁਦਾਮਾ ਗਰੀਬ ਆ ਗਿਆ ਹੈ, ਕਿ ਦਰ ਪੇ ਸੁਦਾਮਾ ਗਰੀਬ ਆ ਗਿਆ ਹੈ।
ਹੋ ਗਿਆ ਜੀ, ਹੋ ਗਿਆ। न सर पे है पगड़ी, न तन पे है जामा, बता दो कन्हैया को नाम है सुदामा। तुम एक बार मोहन से जा करके कह दो कि मिलने मिलने तुम्हारा बदनसीब आ गया। अरे द्वार पालो कन्हैया से कह दो कि मिलने सुदामा गरीब आ गया है। ਕਿ ਮਿਲਨੇ ਬਾਬਾ ਰੱਖਣਾ ਹੋਵੇਗਾ ਇੱਥੇ ਕਿੰਨੀ ਆਵਾਜ਼ ਚਾਹੀਦੀ ਹੈ? ਮਾਈਕ ਨੂੰ ਦੇ ਥੋੜੀ ਸਪੇਸ। ਨਹੀਂ ਮੈਂ ਬਸੁਰਾਉਂਗਾ। ਹਾਂ, ਜੇ ਤੁਸੀਂ ਚੜ੍ਹ ਕੇ ਆਓਗੇ ਤਾਂ ਚਲਾਓ, ਰੱਖੋ ਛੱਲਾ ਬਾਬਿਓ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਕਿਆ ਬਾਤ ਹੈ ਬਾਬਿਓ।